ਜ਼ਿਲ੍ਹਾ ਦਫ਼ਤਰ ਆਮ ਆਦਮੀ ਪਾਰਟੀ ਵੱਲੋਂ ਭੰਡਾਰੀ ਪੁਲ ਤੇ ਸ਼ਿਵਰਾਤਰੀ ਮੌਕੇ ਲੰਗਰ ਲਗਾਇਆ ਗਿਆ। ਇਸ ਮੌਕੇ ਜ਼ਿਲ੍ਹਾ ਇੰਚਾਰਜ ਮਨੀਸ਼ ਅਗਰਵਾਲ, ਲੋਕ ਸਭਾ ਇੰਚਾਰਜ ਇਕਬਾਲ ਸਿੰਘ ਭੁੱਲਰ ਅਤੇ ਸਮੂਹ ਸਟਾਫ ਮੈਂਬਰਾਂ ਵੱਲੋਂ ਸ਼ਿਵਰਾਤਰੀ ਮੌਕੇ ਸਮੂਹ ਸ਼ਹਿਰ ਵਾਸੀਆਂ ਨੂੰ ਵਧਾਈ ਦਿੱਤੀ ਗਈ। ਹਾਂਜੀ ਸਰ, ਸ਼ਿਵਰਾਤਰੀ ਦੇ ਮੌਕੇ ਲੰਗਰ ਵੀ ਲਗਾਇਆ ਗਿਆ ਹੈ ਤੇ ਸ਼ਹਿਰ ਵਾਸੀਆਂ ਨੂੰ ਇਸ ਮੌਕੇ ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਰਾਹੀਂ ਸ਼ਹਿਰ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਸ਼ਿਵ ਬਾਬਾ ਦੀ ਕਿਰਪਾ ਤੁਹਾਡੇ ਸਾਰੇ ਤੇ ਬਣੀ ਰਹੇ। ਜਿਹੜੀ ਅੱਜ ਮਹਾ ਸ਼ਿਵਰਾਤਰੀ ਹੈ, ਉਹਦਾ ਸਭ ਨੂੰ ਬਹੁਤ ਬਹੁਤ ਵਧਾਈ ਹੋਏ। ਤੁਹਾਡਾ ਪਰਿਵਾਰ ਤੇ ਤੁਸੀਂ ਹਮੇਸ਼ਾ ਸਵਸਥ ਰਹੋ, ਖੁਸ਼ ਰਹੋ ਤੇ ਆਉਣ ਵਾਲੇ ਟਾਈਮ ਵਿੱਚ ਤੁਹਾਡੀ ਉੱਤੇ ਉਹਨਾਂ ਦਾ ਆਸ਼ੀਰਵਾਦ ਹਮੇਸ਼ਾ ਬਣਿਆ ਰਹੇ।
ਦੋ ਹਜ਼ਾਰ ਚੌਵੀ ਦੇ ਵਿੱਚ ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ ਲੋਕ ਸਭਾ ਦੀਆਂ, ਉਹਦੇ ਸੰਬੰਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ?
ਦੇਖੋ ਜੀ, ਜਿੱਦਾਂ ਵੀ ਪੋਲੀਟੀਕਲ ਪਾਰਟੀ ਹੁੰਦੀ ਹੈ, ਉਹ ਤਿਆਰੀਆਂ ਕਰਦੇ ਨੇ ਆਪਣੀਆਂ। ਇਹ ਸਾਡੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਸਾਡੇ ਹਰਮਨ ਪਿਆਰੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਸੰਦੀਪ ਪਾਠਕ ਜੀ, ਉਹਨਾਂ ਨੇ ਬਿਗੁਲ ਵਜਾ ਦਿੱਤਾ ਹੈਗਾ ਤੇ ਅਸੀਂ ਤਿਆਰੀ ਕਰ ਰਹੇ ਹਾਂ ਤੇ ਐਤਕੀ ਤੇਰਾਂ ਦੇ ਤੇਰਾਂ ਸੀਟਾਂ ਜਿੱਤਾਂਗੇ ਅਸੀਂ।
ਹਾਂਜੀ ਸਰ, ਸ਼ਿਵਰਾਤਰੀ ਦੇ ਮੌਕੇ ਸਮੂਹ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ, ਜਿਹੜੇ ਤੁਸੀਂ ਸਾਡੇ ਕੋਲ ਇਹ ਵਿਚਾਰ ਜਾਣਨ ਵਾਸਤੇ ਆਏ ਜੇ। ਮੈਂ D S P Ashok Kumar, office secretary doctor Nijjar ਸਾਹਿਬ, ਐਮ ਐਲ ਏ ਹਲਕਾ ਸਾਊਥ। ਸ਼ਿਵਰਾਤਰੀ ਦਾ ਦਿਨ ਆ, ਮਹਾਰਾਜ ਸਾਰਿਆਂ ਨੂੰ ਮੇਰੇ ਵੱਲੋਂ ਹਰ ਹਰ ਮਹਾਂਦੇਵ। ਹਾਂਜੀ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ ਸਾਰਿਆਂ ਨੂੰ। ਹਾਂਜੀ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਇਸ ਅਹ, ਇਸ ਸ਼ੁਭ ਦਿਹਾੜੇ ਉੱਤੇ ਮੇਰੇ ਵੱਲੋਂ, ਡਾਕਟਰ ਨਿੱਝਰ ਸਾਹਿਬ ਵੱਲੋਂ ਬਹੁਤ ਬਹੁਤ ਇਲਾਕੇ ਨੂੰ ਵਧਾਈਆਂ। ਇਹੋ ਡਾਕਟਰ ਨਿੱਝਰ ਸਾਹਿਬ ਜਿਨ੍ਹਾਂ ਨੇ ਇੱਥੇ ਵਿਕਾਸ ਦੀਆਂ ਝੜੀਆਂ ਲਾਈਆਂ ਵਾ ਤੇ ਜਲਦੀ ਹੁਣ ਸੁਲਤਾਨ ਦਾ ਜਿਹੜਾ ਪੁਲ ਆ ਵੱਡਾ ਵਾਲਾ ਵਾ, ਇਹ ਹੁਣ ਵੱਡਾ ਹੋਣ ਜਾ ਜਾ ਰਿਹਾ ਵਾ, ਖੁੱਲ੍ਹਾ ਹੋਣ ਜਾ ਰਿਹਾ ਵਾ, ਜਿਹਦਾ ਉਦਘਾਟਨ ਜਿਹੜਾ ਵਾ ਸ੍ਰੀ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਕਰਨਗੇ, ਤਾਂ ਜਦੋਂ ਲੋਕਾਂ ਨੂੰ ਹੋਰ ਜਿਹੜੀ ਸਹੂਲਤਾਂ ਦੀ ਝੜੀਆਂ ਜਿਹੜੀਆਂ ਵਾ ਲੱਗ ਸਕਣ। ਮੇਰੇ ਵੱਲੋਂ ਫੇਰ ਦੁਬਾਰਾ, ਮੇਰੇ ਵੱਲੋਂ, ਮੇਰੇ ਸਟਾਫ ਵੱਲੋਂ, ਮੇਰੇ ਦਫ਼ਤਰ ਵੱਲੋਂ, ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਸਾਰਿਆਂ ਨੂੰ ਅੱਜ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ। ਮਹਾਰਾਜ ਚੜ੍ਹਦੀ ਕਲਾ ਰੱਖੇ, ਪਾਰਟੀ ਸਾਡੀ ਜਿਹੜੀ ਆ ਉਹ ਚੜ੍ਹਦੀ ਕਲਾ 'ਚ ਰਵੇ। ਮਹਾਰਾਜ ਸਾਰਿਆਂ ਨੂੰ ਹਰ ਹਰ ਮਹਾਂਦੇਵ, ਹਰ ਹਰ ਮਹਾਂਦੇਵ।